ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਦਾ ਨਿੱਘ ਮਾਣ ਰਹੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ ਕਰੋ ਰਸਨਾ ਪਵਿੱਤਰ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਜਿੰਦੜੀਏ ਕੌਮ ਦੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਦੇ ਵਿੱਚ ਪੈਰ ਧਰਿਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ। ਉਹਨਾਂ ਦੇ ਵਿੱਚੋਂ ਹੀ ਮੇਰੇ ਵੀਰ ਲਖਵਿੰਦਰ ਸਿੰਘ ਡੱਲੇਵਾਲ ਨਾਂ ਲੈ ਕੇ ਗਏ ਉਹਨਾਂ ਯੋਧਿਆਂ ਦੇ, ਜਿਨ੍ਹਾਂ ਨੇ ਪਾਕਿਸਤਾਨ ਦੀ ਧਰਤੀ ਤੇ ਆਪਣਾ ਜਿਹੜੀ ਜੀਵਨ ਆ, ਆਪਣੀ ਜ਼ਿੰਦਗੀ ਕੌਮ ਲਈ ਕੁਰਬਾਨ ਕਰਤੀ, ਲੇਕਿਨ ਉਹ ਸਰਕਾਰਾਂ ਦੇ ਅੱਗੇ ਝੁਕੇ ਨਹੀਂ। ਭਾਵੇਂ ਕਿ ਬਹੁਤ ਉਪਰਾਲੇ ਹੁੰਦੇ ਰਹੇ ਆ, ਆਪਾਂ ਅਖਬਾਰਾਂ 'ਚ ਵੀ ਪੜ੍ਹਦੇ ਰਹੇ ਆ ਭਾਈ ਗਜਿੰਦਰ ਸਿੰਘ ਜੀ ਬਾਰੇ ਵੀ, ਭਾਈ ਲਖਬੀਰ ਸਿੰਘ ਰੋਡੇ ਬਾਰੇ ਵੀ, ਕਿ ਤੁਸੀਂ ਪੰਜਾਬ ਆ ਸਕਦੇ ਆ, ਤੁਹਾਨੂੰ ਮਾਫ ਵੀ ਕਰਵਾਇਆ ਜਾ ਸਕਦਾ, ਪਰ ਉਹਨਾਂ ਯੋਧਿਆਂ ਨੇ ਇੱਕ ਗੱਲ ਨਹੀਂ ਮੰਨੀ, ਆਖਰ ਤੱਕ ਆਪਣਾ ਜਿਹੜਾ ਜੀਵਨ ਆ ਇਸ ਪਾਸੇ ਵੱਲ ਲਾਇਆ ਹੈ। ਭਾਈ ਰਣਜੀਤ ਸਿੰਘ ਜੀ ਰਾਣਾ ਜਿੱਦਣ ਡਰਬੀ ਪ੍ਰੋਗਰਾਮ ਰੱਖਿਆ, ਉੱਥੇ ਵੀ ਭਾਈ ਗਜਿੰਦਰ ਸਿੰਘ ਜੀ ਬਾਰੇ ਗੱਲਾਂ ਬਾਤਾਂ ਹੋਈਆਂ, ਪਰ ਮੈਂ ਥੋੜ੍ਹੀ ਹਟ ਕੇ ਗੱਲ ਕਰਨੀ ਚਾਹੁੰਦਾ ਕਿ ਸਾਡੀ ਜ਼ਿੰਦਗੀ ਉਹਨਾਂ ਯੋਧਿਆਂ ਦੀ, ਇੱਕ ਤਾਂ ਭਾਰਤ ਹਿੰਦੁਸਤਾਨ ਦੀ ਸਰਕਾਰ ਉਹਦੇ ਗੁਲਾਮ ਆ, ਪਰ ਜਿੱਥੇ ਸਾਨੂੰ ਸ਼ਰਨ ਮਿਲੀ ਆ ਉੱਥੇ ਸਾਨੂੰ ਇੰਨਾ ਵੀ ਹੁਕਮ ਨਹੀਂ ਕਿ ਉਹਨਾਂ ਦੇ ਪੰਜ ਭੂਤਕ ਸਰੀਰ ਨੂੰ ਜਾਣ ਵੇਲੇ ਅਸੀਂ ਦਰਸ਼ਨ ਵੀ ਕਰ ਸਕੀਏ। ਕਿਹੋ ਜਿਹੀਆਂ ਸਰਕਾਰਾਂ ਆ, ਠੀਕ ਆ, ਸਾਨੂੰ ਸ਼ਰਨ ਵੀ ਦਿੰਦੇ ਆ, ਪਰ ਸਾਨੂੰ ਹੁਕਮ ਵੀ ਨਹੀਂਗਾ, ਇਹ ਵੀ ਇੱਕ ਗੁਲਾਮੀ। ਭਾਈ ਲਖਬੀਰ ਸਿੰਘ ਜੀ ਬਾਰੇ ਜਿਵੇਂ ਆਪਾਂ ਜਾਣਦੇ ਹਾਂ, ਜਦੋਂ ਭਾਈ ਗਜਿੰਦਰ ਸਿੰਘ ਜੀ ਹੋਣੇ ਸਾਰੇ ਜੇਲ੍ਹ ਦੇ ਵਿੱਚ ਸੀ, ਕੋਟ ਲਖਪਤ ਦੇ ਵਿੱਚ, ਤੇ ਹਰਮਿੰਦਰ ਸਿੰਘ ਜਿਹੜੇ ਅੱਜ ਕੱਲ੍ਹ ਕਰਨ ਸਿੰਘ, ਮਾਸਟਰ ਕਰਨ ਸਿੰਘ, ਇਹ ਸਾਰੇ ਸਵਿਟਜ਼ਰਲੈਂਡ ਦੇ ਵਿੱਚ ਆ। ਲੇਕਿਨ ਉਹ ਜਦੋਂ ਜੇਲ੍ਹ ਦੇ ਵਿੱਚ ਸੀ, ਭਾਈ ਲਖਬੀਰ ਸਿੰਘ ਜਾ ਕੇ ਉੱਥੇ ਬੈਠੇ ਤੇ ਇਹਨਾਂ ਨੇ ਜਿਹੜੇ ਉਹ ਕਾਰਜ ਕੀਤੇ, ਕਿਉਂਕਿ ਇੱਕ ਤਾਂ ਨਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ, ਦੂਸਰਾ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦੇ ਕਨਵੀਨਰ, ਬੜਾ ਨਾਂ ਸੀ। ਭਾਵੇਂ ਓਪਨ ਹੀ ਰਹਿੰਦੇ ਸੀਗੇ ਉੱਥੇ, ਜਿੱਦਾਂ ਭਾਈ ਗਜਿੰਦਰ ਸਿੰਘ ਰਹਿੰਦੇ ਸੀ, ਬਾਅਦ ਦੇ ਵਿੱਚ ਉਹਨਾਂ ਨੂੰ ਵੀ ਗੁਪਤ ਹੋਣਾ ਪਿਆ। ਇਹ ਗੱਲਾਂ ਤਾਂ ਕਰਨੀਆਂ ਪੈ ਰਹੀਆਂ ਕਿ ਜਿਹੜੇ ਸਾਡੇ ਨਵੇਂ ਨੌਜਵਾਨ, ਉਹਨਾਂ ਨੂੰ ਪਤਾ ਹੀ ਨਹੀਂ ਕਿ ਜਿਹੜੇ ਸਾਡੇ ਪੁਰਾਣੇ ਯੋਧੇ ਉਹਨਾਂ ਦੀ ਕੁਰਬਾਨੀ ਕਿੰਨੀ ਹੈ। ਭਾਈ ਸਤਿੰਦਰਪਾਲ ਸਿੰਘ ਜਿਹੜੇ ਅੱਜ ਕੱਲ੍ਹ ਕੈਨੇਡਾ 'ਚ ਆ, ਹੋਰ ਕਿੰਨੇ ਸਾਰੇ ਸਿੱਖ ਜਿਹੜੇ ਕੈਨੇਡਾ ਦੇ ਵਿੱਚੋਂ ਜਾ ਕੇ ਜਿਨ੍ਹਾਂ ਨੇ ਪੰਜਾਬ ਦੇ ਮੈਦਾਨੇ ਜੰਗ ਦੇ ਵਿੱਚ ਜਾ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਨੇ ਕੀਤਾ ਸੀ ਉੱਥੇ ਸੁਧਾਰ ਸ਼ੁਰੂ। ਸਭ ਤੋਂ ਪਹਿਲਾਂ ਗੁਰਦੁਆਰਿਆਂ ਦੇ ਵਿੱਚ ਉਦੋਂ ਅਸੀਂ ਗਏ ਹਾਂ, ਸੱਚਖੰਡ ਨਹੀਂ ਸੀ ਹੁੰਦੇ, ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ ਹੁੰਦਾ।
ਨਨਕਾਣਾ ਸਾਹਿਬ ਦੇ ਵਿੱਚ ਕੋਈ ਸਕੂਲ ਨਹੀਂ ਸੀਗਾ। ਇਹ ਸਾਰੇ ਕੰਮ ਉਹਨਾਂ ਨੇ ਭਾਈ ਲਖਵੀਰ ਸਿੰਘ, ਸਤਿੰਦਰਪਾਲ ਸਿੰਘ, ਜਿਵੇਂ ਭਾਈ ਰਾਣਾ ਜੀ ਨੇ ਦੱਸਿਆ ਭਾਈ ਗਜਿੰਦਰ ਸਿੰਘ, ਜਿੰਨੇ ਵੀ ਸਿੰਘ ਉੱਥੇ ਸੀਗੇ ਸਾਰਿਆਂ ਦਾ ਸਹਿਯੋਗ ਆ। ਕਈ ਵਾਰੀ ਸਾਨੂੰ ਰਹਿ ਜਾਂਦਾ ਚੇਤਾ ਜਿਹੜਾ ਅਖੀਰ ਦੇ ਵਿੱਚ ਕੋਈ ਜਿੱਦਾਂ ਨਵਜੋਤ ਸਿੰਘ ਸਿੱਧੂ ਉਹਨੂੰ ਜੱਫੀ ਪਾ ਗਿਆ ਤਾਂ ਇਹ ਰ- ਪ੍ਰਚਾਰ ਹੋ ਗਿਆ ਦੁਨੀਆ ਦੇ ਵਿੱਚ ਕਿ ਖ- ਜਿਹੜਾ ਲਾਂਘਾ ਆ ਉਹ ਤਾਂ ਨਵਜੋਤ ਸਿੰਘ ਸਿੱਧੂ ਨੇ ਖਿਲਾਤਾ। ਨਹੀਂ, ਪੁਰਾਣੇ ਸਿੰਘਾਂ ਦੀ ਵੀ ਬਹੁਤ ਕੁਰਬਾਨੀ ਹੈ। ਅੱਜ ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਫੈਸਲੇ ਹੁੰਦੇ ਆ, ਅੱਜ ਸਾਰੇ ਹੀ ਸਾਡੇ ਜਿਹੜੇ ਇੰਗਲੈਂਡ ਦੀ ਕਰੀਮ ਬੈਠੀ ਆ, ਸਿੱਖ ਆਗੂ ਬੈਠੇ ਆ, ਮੈਂ ਜ਼ਰੂਰ ਬੇਨਤੀ ਕਰਾਂਗਾ ਜਿੱਥੇ ਬਾਕੀ ਸਿੰਘਾਂ ਦੀ ਆਪਾਂ ਅਹ, ਮੰਗ ਕੀਤੀ ਆ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਇਤਿਹਾਸਕ ਜਿਹੜੀ ਲਾਇਬ੍ਰੇਰੀ ਆ ਉਹਦੇ ਵਿੱਚ ਸ਼ਹੀਦ ਸਿੰਘਾਂ ਦੀਆਂ ਫੋਟੋ ਲੱਗਣ, ਉੱਥੇ ਸੰਤਾਂ ਦੇ ਪਰਿਵਾਰ ਨੂੰ ਨਾ ਭੁੱਲੋ। ਬਾਬਾ ਜੋਗਿੰਦਰ ਸਿੰਘ ਦੀ ਇੱਕ ਘਟਨਾ ਉਹਨਾਂ ਦੀ ਚਾਰ ਸਾਲ ਪਹਿਲਾਂ ਪਾਸ ਕੀਤਾ ਸ਼੍ਰੋਮਣੀ ਕਮੇਟੀ ਨੇ ਕਿ ਅਸੀਂ ਉਹਨਾਂ ਦੀ ਫੋਟੋ ਲਾਵਾਂਗੇ। ਪਰਿਵਾਰ ਨੂੰ ਕਹਿ ਵੀ ਦਿੱਤਾ ਗਿਆ ਕਿ ਫੋਟੋ ਤਿਆਰ ਕਰ ਲਓ। ਫੋਟੋ ਤਿਆਰ ਕੀਤੀ ਬਈ ਗਈ ਆ, ਲੇਕਿਨ ਲਾਇਬ੍ਰੇਰੀ 'ਚ ਲਾਈ ਨਹੀਂ ਗਈ। ਭਾਈ ਲਖਵੀਰ ਸਿੰਘ ਰੋਡੇ ਜਿਨ੍ਹਾਂ ਦੀ ਜ਼ਮੀਨ ਜ਼ਬਤ ਕੀਤੀ ਆ, ਉਹਨਾਂ ਦਾ ਵੀ ਆਪਾਂ ਨੂੰ ਨਾਲ ਰੱਖਣਾ ਚਾਹੀਦਾ। ਹਰ ਇੱਕ ਸਿੰਘ ਦੀ ਜਿਹਨੇ ਵੀ ਕੁਰਬਾਨੀ ਕੀਤੀ ਆ ਉਹਦੀ ਯਾਦ ਮਤਲਬ ਉੱਥੇ ਜਿਹੜੀ ਆ ਫੋਟੋ ਜ਼ਰੂਰ ਲੱਗਣੀ ਚਾਹੀਦੀ ਆ। ਭਾਈ ਗਜਿੰਦਰ ਸਿੰਘ ਜੀ ਹੁਣਾਂ ਜਿਨ੍ਹਾਂ ਜਿਨ੍ਹਾਂ ਨੇ ਬਹੁਤ ਵੱਡਾ ਮਤਲਬ ਜਲਾਵਤਨੀ ਦਾ ਜਿਹੜਾ, ਅਹ, ਹਾਲਾਂਕਿ ਉਹਨਾਂ ਕੋਲ ਜਰਮਨ ਵੀ ਆਏ ਸੀ, ਅਹ, ਪੰਜਾਬ ਦੇ ਵਿੱਚ ਵੀ ਉਹ ਸੌਖੇ ਜਾ ਸਕਦੇ ਸੀ ਪਰ ਨਹੀਂ ਗਏ। ਪਰ ਜਿਹੜੇ ਜਿਹੇ ਇਹੋ ਜਿਹੇ ਸੂਰਮੇ ਯੋਧੇ ਆ ਉਹਨਾਂ ਨੂੰ ਸਾਨੂੰ ਮੀਡੀਆ ਦੇ ਵਿੱਚ ਵੀ ਤੇ ਵੈਸੇ ਵੀ ਸਾਰਿਆਂ ਨੂੰ, ਜਦੋਂ ਬੰਦਾ ਸ਼ਹੀਦ ਹੋ ਜਾਂਦਾ, ਚੜ੍ਹਾਈ ਕਰ ਜਾਂਦਾ, ਉਹ ਫਿਰ ਕਿਸੇ ਜਥੇਬੰਦੀ ਦਾ ਨਹੀਂ ਗਾ, ਉਹ ਕੌਮ ਦਾ ਆ ਤੇ ਉਹਦਾ ਫੈਸਲਾ ਆਪਾਂ ਨੂੰ ਕੌਮੀ ਤੌਰ ਤੇ ਲੈਣਾ ਚਾਹੀਦਾ। ਸੋ ਮੈਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਬਾਨੀ ਇੰਟਰ ਇੰਟਰਨੈਸ਼ਨਲ ਪੰਥਕ ਦਲ ਅਤੇ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਵੱਲੋਂ ਸਾਰੇ ਹੀ ਸ਼ਹੀਦ ਹੋਏ ਸਿੰਘਾਂ ਨੂੰ ਜਿਨ੍ਹਾਂ ਦੇ ਬਾਰੇ ਅੱਜ ਪ੍ਰੋਗਰਾਮ ਮਨਾਇਆ ਮਨਾਇਆ ਜਾ ਰਿਹਾ, ਉਹਨਾਂ ਸਾਰਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਅਰਦਾਸ ਕਰਦਾ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।